mohalla clinic ਦੇ ਵਿੱਚ ਕੀ ਘਟਨਾ ਵਾਪਰੀ ਹੈ?
ਸਵੇਰੇ ਜਦੋਂ ਮੈਂ ਆਈ ਸੀ ਆਪਣੇ ਸਟਾਫ ਨਾਲ, ਤਾਂ ਮੈਂ ਦੇਖਿਆ, ਮੈਂ ਆਪਣੇ ਰੂਮ 'ਚ ਆਈ, ਰੂਮ 'ਚ ਏਸੀ ਚੋਰੀ ਹੋਇਆ ਹੋਇਆ ਸੀ। ਬਾਥਰੂਮ 'ਚ ਦੇਖਿਆ, ਸਿੰਕ ਟੁੱਟਿਆ ਹੋਇਆ ਸੀ ਸਾਰਾ, ਗੀਜ਼ਰ ਗਾਇਬ ਸੀਗਾ, ਟੂਟੀਆਂ ਸਾਰੀ ਚੋਰੀਆਂ ਹੋਈਆਂ ਹੋਈਆਂ ਸੀ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ?
ਨੁਕਸਾਨ ਲਗਭਗ ਦੇਖਿਆ ਜਾਵੇ ਤਾਂ 40-50 ਹਜ਼ਾਰ ਦਾ ਨੁਕਸਾਨ ਹੋਇਆ ਹੋਣਾ। ਦਿੱਕਤ ਕਾਫੀ ਆ ਰਹੀ ਹੈ ਹੁਣ ਸਾਨੂੰ, ਜਿਵੇਂ ਏਸੀ ਵੀ ਚੱਕ ਕੇ ਲੈ ਗਏ ਆ, ਪਾਈਪਾਂ ਸਾਰੀ ਏਸੀਆਂ ਦੀ ਚੋਰੀ ਕੀਤੀ ਗਈ ਹੈ।
ਮੈਡਮ, ਇਸ ਸੰਬੰਧੀ ਤੁਸੀਂ ਵੀ ਪੁਲਿਸ ਨੂੰ ਸ਼ਿਕਾਇਤ ਦੇ ਚੁੱਕੇ ਹੋ?
ਹਾਂਜੀ, ਸਵੇਰੇ ਮੈਂ ਆ ਕੇ ਪਹਿਲਾਂ ਆਪਣੇ SMO sir ਨੂੰ ਇਨਫੋਰਮ ਕੀਤਾ ਇਹਦੇ ਬਾਰੇ, ਤਾਂ ਉਹਨਾਂ ਨੇ FIR ਦਰਜ ਕਰਾਉਣ ਲਈ ਕਿਹਾ। ਫਿਰ ਮੈਂ ਆਪਣੇ ਸਟਾਫ ਨਾਲ ਥਾਣਾ ਸਿਟੀ ਪੁਲਿਸ 2 'ਚ ਗਈ ਅਤੇ ਉੱਥੇ ਜਾ ਕੇ ਮੈਂ FIR ਦਰਜ ਕਰਾਉਣ ਲਈ ਐਪਲੀਕੇਸ਼ਨ ਦੇ ਕੇ ਆਈ ਅਤੇ SHO sir ਨੂੰ ਰਿਕੁਐਸਟ ਕੀਤੀ ਉਹਦੇ ਲਈ।
ਸਰ, ਇੱਕ mohalla clinic ਦੇ ਵਿੱਚ ਚੋਰੀ ਹੋਈ ਸੀ ਸਰ, ਕੀ ਮੈਟਰ ਹੈ?
ਉੱਥੇ mohalla clinic ਦੇ ਵਿੱਚ ਮੌਕਾ ਜਾ ਕੇ ਦੇਖਿਆ ਗਿਆ। ਮੌਕਾ ਦੇਖਣ ਤੋਂ ਪਾਇਆ ਗਿਆ ਵੀ ਵਾਕਿਆ ਹੀ ਏਸੀ ਦੀ ਚੋਰੀ ਹੋਈ ਆ। ਜਿੱਥੇ ਤੱਕ ਪਿੱਛੇ ਬਾਥਰੂਮ ਦਾ ਸ਼ੀਸ਼ਾ ਤੋੜ ਕੇ ਅੰਦਰੋਂ ਡਾਕਟਰ ਸਾਹਿਬ ਦੇ ਕਮਰੇ ਵਿੱਚੋਂ ਏਸੀ ਚੋਰੀ ਹੋਇਆ ਪਾਇਆ ਗਿਆ।
ਤੇ ਸਰ, ਕਾਰਵਾਈ ਵਗੈਰਾ?
ਜਿਸ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਪੜਤਾਲ ਕਰਨ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ।